ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਾਲੀ ਥਾਰ ਵਾਲੀ ਬੀਬੀ, ਜਿਸ ਨੂੰ ਇੰਸਟਾ ਦੀ ਕੁਈਨ ਵੀ ਕਿਹਾ ਜਾਣ ਲੱਗ ਪਿਆ ਹੈ, ਜਿਸ ਦੇ 30,000 ਫਾਲੋਅਰ ਸੀ, ਲੇਕਿਨ ਜਦੋਂ ਦਾ ਉਸ ਦੇ ਕੋਲੋਂ ਚਿੱਟਾ ਫੜਿਆ ਗਿਆ ਹੈ, ਉਸ ਦਿਨ ਤੋਂ ਲੈ ਕੇ ਹੁਣ ਤੱਕ ਉਸ ਦੇ ਜਿਹੜੇ ਫਾਲੋਅਰ ਨੇ ਇੰਸਟਾਗ੍ਰਾਮ ਤੇ ਲਗਭਗ ਲੱਖ ਤੋਂ ਪਲੱਸ ਹੋ ਗਏ ਨੇ। ਯਾਨੀ ਕਿ ਪੰਜਾਬੀ ਗਲਤ ਲੋਕਾਂ ਨੂੰ ਵੀ ਪ੍ਰਮੋਟ ਕਰਦੇ ਨੇ। ਜੇ ਗੱਲ ਕਰੀਏ ਇੰਸਟਾਗ੍ਰਾਮ ਕੁਈਨ ਅਤੇ ਕਾਲੀ ਥਾਰ ਵਾਲੀ ਬੀਬੀ ਮਹਿਲਾ ਕਾਂਸਟੇਬਲ ਦੀ, 2 ਦਿਨ ਦੇ ਰਿਮਾਂਡ ਤੋਂ ਬਾਅਦ ਉਸ ਨੂੰ 14 ਦਿਨ ਵਾਸਤੇ ਨਿਆਂਇਕ ਹਿਰਾਸਤ ਦੇ ਲਈ ਭੇਜ ਦਿੱਤਾ ਗਿਆ ਹੈ। ਉਸ ਦੇ ਫੋਨ ਖੰਗਾਲੇ ਗਏ। ਫੋਨ ਦੇ ਵਿੱਚੋਂ ਜੋ ਕੁਝ ਸਾਹਮਣੇ ਆਇਆ, ਉਸ ਦੇ ਬਾਰੇ ਅਸੀਂ ਤੁਹਾਡੇ ਨਾਲ ਜ਼ਿਕਰ ਕਰਾਂਗੇ। ਇੱਕ ਉਹਦਾ ਜਿਹੜਾ ਸਾਥੀ ਦੱਸਿਆ ਜਾ ਰਿਹਾ ਹੈ ਇੰਸਟਾ ਕੁਈਨ ਦਾ, ਬਲਵਿੰਦਰ ਸਿੰਘ ਉਰਫ ਸੋਨੂ, ਜਿਹੜੇ ਐਂਬੂਲੈਂਸ ਚਲਾਉਂਦੇ ਸੀ, ਐਂਬੂਲੈਂਸ ਦੇ ਉਹ ਡਰਾਈਵਰ ਸੀ। ਉਹਨਾਂ ਨੇ ਐਂਬੂਲੈਂਸ ਦੀ ਆੜ ਦੇ ਵਿੱਚ ਬੀਬੀ Amandeep kaur, ਜਿਸ ਨੂੰ ਇੰਸਟਾ ਕੁਈਨ ਕਿਹਾ ਜਾਂਦਾ ਹੈ, ਨਸ਼ਾ ਵੇਚਣ ਦੇ ਵਿੱਚ ਮਦਦ ਕੀਤੀ। ਯਾਨੀ ਕਿ ਨਸ਼ਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲਿਜਾ ਕੇ ਵੇਚਣ ਦੇ ਲਈ ਉਸ ਐਂਬੂਲੈਂਸ ਦੀ ਵਰਤੋਂ ਕੀਤੀ ਗਈ, ਜੋ ਕਿ ਉਹਨਾਂ ਦੇ ਘਰ ਦੇ ਵਿੱਚ ਛਾਪੇਮਾਰੀ ਹੋਈ। ਉਸ ਤੋਂ ਬਾਅਦ ਜਦੋਂ ਉਹਦੀ ਲੋਕੇਸ਼ਨ ਚੈੱਕ ਕੀਤੀ ਤੇ ਉਹ ਸਿਰਸਾ ਬੁਲਟ ਉੱਤੇ ਜਿਹੜੇ ਦੌੜਾ ਕੇ ਚਲੇ ਗਏ। ਲੇਕਿਨ ਜਦੋਂ ਸਿਰਸਾ ਪੁਲਿਸ ਪਹੁੰਚੀ, ਸਿਰਸੇ ਦੇ ਵਿੱਚ ਵੀ ਉਹ ਗਾਇਬ ਸੀ, ਉਸ ਦੇ ਉੱਥੇ ਰਿਸ਼ਤੇਦਾਰ ਰਹਿੰਦੇ ਸੀ। ਸੂਤਰ ਦੱਸਦੇ ਪਏ ਨੇ ਕਿ ਜਿਹੜੇ ਬਲਵਿੰਦਰ ਸਿੰਘ ਉਰਫ ਸੋਨੂ ਨੇ, ਕਾਫੀ ਲੰਮੇ ਸਮੇਂ ਤੋਂ ਉਸ ਦੇ ਨਜਾਇਜ਼ ਸਬੰਧ ਸੀ ਇੰਸਟਾ ਕੁਈਨ Amandeep kaur ਦੇ ਨਾਲ, ਜਿਹੜੀ ਕਿ 14 ਦਿਨਾਂ ਦੀ ਨਿਆਂਇਕ ਹਿਰਾਸਤ ਲਈ ਜਿਹੜੀ ਹੈ ਜੇਲ੍ਹ ਦੇ ਵਿੱਚ ਭੇਜ ਦਿੱਤੀ ਗਈ ਹੈ। ਪਟਿਆਲਾ ਜੇਲ੍ਹ ਤੋਂ ਬਾਅਦ ਦੱਸ ਰਹੇ ਨੇ ਕਿ ਜਿਹੜੇ ਫੋਨ ਨੇ ਉਹਨਾਂ ਦੇ ਵਿੱਚੋਂ ਕੀ ਨਿਕਲਿਆ। ਜੇਕਰ ਉਹਨਾਂ ਦੇ ਫੋਨਸ ਦੀ ਗੱਲ ਕਰੀਏ, ਉਸ ਦੇ ਕੋਲੋਂ ਤਿੰਨ ਫੋਨ ਸੀ ਅਤੇ ਤਿੰਨੇ ਹੀ ਫੋਨ ਆਈਫੋਨ ਦੇ ਨੇ, ਟੌਪ ਮਾਡਲ ਦੇ ਨੇ ਅਤੇ ਉਸ ਦੇ ਵਿੱਚੋਂ ਚੈਟ ਸਾਹਮਣੇ ਆਈ ਹੈ। ਵੱਡੇ ਆਈਪੀਐਸ ਅਫਸਰ ਅਧਿਕਾਰੀ ਇਸ ਬੀਬੀ Amandeep kaur ਦੇ ਨਾਲ ਜੁੜੇ ਹੋਏ ਨੇ। ਜਿਸ ਤਰ੍ਹਾਂ ਕੱਲ੍ਹ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਸਵਪਨ ਸ਼ਰਮਾ ਜਿਹੜੇ ਡੀਜੀਪੀ ਨੇ ਲੁਧਿਆਣੇ ਦੇ, ਉਹਨਾਂ ਦੀ ਗੱਲਬਾਤ ਤੋਂ ਲੱਗ ਰਿਹਾ ਹੈ ਕਿ ਜਿਵੇਂ ਉਹ ਸੌਦਾ ਕਰ ਰਹੇ ਹੋਣ ਬੀਬਾ Amandeep kaur ਦੇ ਨਾਲ। ਇਹ ਜਿਹੜੀ ਆਡੀਓ ਹੋਈ ਕੁਝ ਲੰਮੇ ਸਮੇਂ ਦੀ ਪੁਰਾਣੀ ਹੈ। ਹਾਲਾਂਕਿ ਸੁਖਪਾਲ ਸਿੰਘ ਖਹਿਰਾ ਦਾ ਟਵਿੱਟਰ ਹੈਂਡਲ ਜਿਹੜਾ ਹੈ ਉਹ ਸਾਈਬਰ ਕ੍ਰਾਈਮ ਦੇ ਕੋਲ ਚਲਾ ਗਿਆ ਹੈ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਸ ਤੇ ਸ਼ਿਕੰਜਾ ਕੱਸਿਆ ਹੈ। ਲੇਕਿਨ ਜੇ ਗੱਲ ਕਰੀਏ ਬੀਬੀ Amandeep kaur ਦੀ, Amandeep kaur ਦੀ ਚੈਟ ਨਸ਼ਰ ਪੰਜਾਬ ਸਰਕਾਰ ਕਿਉਂ ਨਹੀਂ ਕਰ ਰਹੀ? ਪੰਜਾਬ ਪੁਲਿਸ ਪ੍ਰਸ਼ਾਸਨ ਉਹ ਜਿਹੜੀ ਚੈਟ ਹੈ, ਜਿਹੜੇ ਦੋ ਵੱਡੇ ਆਈਪੀਐਸ ਅਫਸਰ ਕਹੇ ਜਾ ਰਹੇ ਨੇ, ਇੱਕ ਤਾਂ ਇੰਜ ਕਰ ਰਿਹਾ ਕਿਹਾ ਜਾ ਰਿਹਾ ਹੈ ਜਿਹੜੇ ਡੀਜੀਪੀ ਸੁਮੇਧ ਸੈਣੀ ਰਹਿ ਚੁੱਕੇ ਨੇ, ਉਹਨਾਂ ਦੇ ਮੂੰਹ ਬੋਲੇ ਪੁੱਤਰ ਵੀ ਹਨ। ਯਾਨੀ ਕਿ ਇਹ ਸਾਰਾ ਜਿਹੜਾ ਚੀਜ਼ ਨੂੰ ਅੰਜਾਮ ਦਿੱਤਾ ਗਿਆ, 2011 ਤੋਂ ਲੈ ਕੇ ਹੁਣ ਤੱਕ ਜਿਹੜਾ ਨਸ਼ਾ ਵੇਚਿਆ ਗਿਆ, ਇਹ ਵੱਡੇ ਅਫਸਰਾਂ ਦੀ ਸ਼ਹਿ ਹੇਠ, ਵੱਡੇ ਅਫਸਰਾਂ ਦੀ ਮਿਲੀ ਭੁਗਤ ਵਿੱਚ ਹੀ ਵੇਚਿਆ ਗਿਆ। ਬੀਬਾ Amandeep kaur ਦੇ ਦੁਆਰਾ ਐਂਬੂਲੈਂਸ ਦਾ ਯੂਜ਼ ਕੀਤਾ ਗਿਆ। ਦੂਸਰੇ ਪਾਸੇ ਜਦੋਂ ਨਿੱਜੀ ਇਹਦੀ ਜ਼ਿੰਦਗੀ ਦੀ ਜਾਣਨ ਦੀ ਕੋਸ਼ਿਸ਼ ਕੀਤੀ Amandeep kaur ਦੀ, ਇੰਸਟਾ ਕੁਈਨ ਜਿਹੜੇ ਨੇ ਉਹ 2011 ਦੇ ਵਿੱਚ ਭਰਤੀ ਹੋਏ, 2011 ਤੋਂ ਬਾਅਦ ਹੁਣ ਤੱਕ ਉਹ 3 ਵਾਰ ਸਸਪੈਂਡ ਹੋ ਚੁੱਕੇ ਨੇ। ਇਹ ਚੌਥੀ ਵਾਰ ਹੈ ਜਦੋਂ ਉਹ ਨਿਆਂਇਕ ਹਿਰਾਸਤ ਵਿੱਚ ਜਾ ਰਹੇ ਨੇ 14 ਦਿਨਾਂ ਵਾਸਤੇ ਅਤੇ 2 ਦਿਨ ਰਿਮਾਂਡ ਤੇ ਜਾ ਚੁੱਕੇ ਨੇ। ਨਹੀਂ ਤਾਂ ਅੱਜ ਤੱਕ ਇਹ ਇੰਸਟਾ ਕੁਈਨ ਨੂੰ ਕਿਸੇ ਨੇ ਹੱਥ ਵੀ ਨਹੀਂ ਲਾਇਆ। ਸਸਪੈਂਡ ਜ਼ਰੂਰ ਹੋਈ ਹੈ, ਲੇਕਿਨ ਵੱਡੇ ਅਧਿਕਾਰੀ ਇਸ ਦੇ ਨਾਲ ਸੀ, ਉਹਨਾਂ ਨੇ ਹਰ ਵਾਰ ਇਸ ਸਾਰੇ ਮਾਮਲੇ ਨੂੰ ਠੰਡੇ ਬਸਤੇ ਵਿੱਚ ਪਾ ਦਿੱਤਾ ਅਤੇ ਫਿਰ ਦੁਬਾਰਾ ਉਸ ਦੀ ਸੇਵਾਵਾਂ ਨੂੰ ਬਹਾਲ ਕਰ ਦਿੱਤਾ। ਲੇਕਿਨ ਜਿਹੜੇ ਇਹ ਆਈਪੀਐਸ ਅਫਸਰ ਨੇ ਇਸ ਨੂੰ ਗ੍ਰਿਫਤਾਰ ਕੀਤਾ ਹੈ, ਉਹ ਹਾਲੇ ਟ੍ਰੇਨਿੰਗ ਤੇ ਸੀ। ਯਾਨੀ ਕਿ ਉਹਨਾਂ ਨੂੰ ਇੰਸਟਾਗ੍ਰਾਮ ਵਾਲੀ ਬੀਬੀ, ਯਾਨੀ ਕਿ ਕਾਲੀ ਥਾਰ ਵਾਲੀ ਬੀਬੀ Amandeep kaur ਦਾ ਪਤਾ ਨਹੀਂ ਸੀ ਕਿ ਇਹ ਵੱਡੇ ਅਧਿਕਾਰੀਆਂ ਦੀ ਸ਼ਹਿ ਤੇ ਰੱਜ ਕੇ ਨਸ਼ਾ ਤਸਕਰੀ ਕਰ ਰਹੀ ਹੈ। ਜਿਹੜਾ ਉਸ ਦਾ ਫਰੈਂਡ ਹੈ, ਜਿਸ ਦੇ ਨਾਲ ਉਸਦੇ ਨਜਾਇਜ਼ ਸੰਬੰਧ ਨੇ, ਕਿਉਂਕਿ ਉਹਨਾਂ ਦੀ ਧਰਮ ਪਤਨੀ ਵੱਲੋਂ ਵਾਰ-ਵਾਰ ਪਲਟਵਾਰ ਕੀਤਾ ਜਾ ਰਿਹਾ ਹੈ, ਉਹਦੀ ਸ਼ਹਿ ਵਿੱਚ ਹੈ। ਉਹਦੇ ਸਿਰ ਉੱਤੇ ਐਂਬੂਲੈਂਸ ਰਾਹੀਂ ਨਸ਼ੇ ਦੇ ਚਿੱਟੇ ਦਾ ਕਾਰੋਬਾਰ ਕੀਤਾ ਜਾਂਦਾ ਸੀ, ਹਾਲਾਂਕਿ ਉਹ ਅੰਡਰਗਰਾਉਂਡ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਖੁਲਾਸੇ ਹੋਣਗੇ ਕਾਲੀ ਥਾਰ ਵਾਲੀ ਬੀਬੀ ਦੇ।